ਸਿੱਧੂ ਮੁਸੇਵਾਲਾ ਦੇ ਪਰਿਵਾਰ ਦੇ ਚੋਣ ਲੜਨ ਨੂੰ ਲੈ ਕੇ, ਖਾਸ ਕਰਕੇ ਉਹਨਾਂ ਦੇ ਪਿਤਾ ਬਾਪੂ ਬਲਕੌਰ ਸਿੰਘ ਦੇ ਚੋਣ ਲੜਨ ਨੂੰ ਲੈ ਕੇ ਇੱਕ ਵਾਰ ਤਾਂ ਵਿਰਾਮ ਚਿੰਨ੍ਹ ਲੱਗ ਗਿਆ। ਕਾਂਗਰਸ ਸਫਲ ਹੋ ਗਈ ਹੈ ਮਨਾਉਣ ਦੇ ਵਿੱਚ, ਪਰ ਇੱਕ ਗੱਲ ਨਵੀਂ ਨਿਕਲ ਕੇ ਬਾਹਰ ਆ ਰਹੀ ਹੈ। ਬੀਤੀ ਕੱਲ ਸਿੱਧੂ ਮੁਸੇਵਾਲਾ ਦੀ ਹਵੇਲੀ ਦੇ ਵਿੱਚ ਹੋਏ ਇਕੱਠ ਦੇ ਦੌਰਾਨ ਉਹਨਾਂ ਦੇ ਤਾਇਆ ਚਮਕੌਰ ਸਿੰਘ ਨੇ ਗੱਲ ਆਖੀ ਹੈ ਕਿ ਉਹਨਾਂ ਨੂੰ ਜਿਹੜਾ ਰਾਜ ਸਭਾ ਦੀ ਟਿਕਟ ਦਿੱਤੀ ਜਾ ਰਹੀ ਹੈ, ਰਾਜ ਸਭਾ 'ਚ ਭੇਜਣ ਦੀ ਗੱਲ ਕਹੀ ਜਾ ਰਹੀ ਹੈ। ਕਿਹੜੀ ਪਾਰਟੀ ਭੇਜ ਰਹੀ ਸੀ, ਕਿਹੜੀ ਪਾਰਟੀ ਨੇ ਹਾਮੀ ਭਰੀ ਸੀ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਿੱਧੂ ਮੁਸੇਵਾਲਾ ਦੇ ਪਿਤਾ ਬਾਪੂ ਬਲਕੌਰ ਸਿੰਘ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀਆਂ ਤਿਆਰੀਆਂ ਦੇ ਵਿਚਕਾਰ ਕਾਂਗਰਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਾਂਗਰਸ ਦੇ ਵੱਲੋਂ ਜਿਹੜਾ ਫਟਾਫਟ ਜਾ ਕੇ ਸਿੱਧੂ ਮੁਸੇਵਾਲਾ ਦੀ ਹਵੇਲੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਰਾਹੀਂ ਉਹਨਾਂ ਦੇ ਪਰਿਵਾਰ ਨੂੰ ਮਨਾਇਆ ਗਿਆ। ਪਰਿਵਾਰ ਬੇਸ਼ੱਕ ਮੰਨ ਗਿਆ ਹੈ, ਪਰ ਕੁਝ ਗੱਲਾਂ ਹੋਰ ਸਾਹਮਣੇ ਆ ਰਹੀਆਂ ਨੇ। ਸਮਰਥਨ ਦੇਣ ਵੇਲੇ ਬੋਲਦਿਆਂ ਬਲਕੌਰ ਸਿੰਘ ਦੇ ਭਰਾ ਚਮਕੌਰ ਸਿੰਘ ਨੇ ਕਿਹਾ ਕਿ ਜਿਹੜਾ ਉਹਨਾਂ ਨੂੰ ਅੱਜ ਸਵੇਰ ਤੋਂ, ਯਾਨੀ ਕਿ ਕੱਲ ਸਵੇਰ ਤੋਂ ਲਗਾਤਾਰ ਟੈਲੀਫੋਨ ਆ ਰਹੇ ਨੇ ਕਿ ਜਿਹੜਾ ਉਹਨਾਂ ਨੂੰ ਰਾਜ ਸਭਾ ਭੇਜਿਆ ਜਾਵੇਗਾ। ਕੌਣ ਭੇਜ ਸਕਦਾ ਇਸ ਸਥਿਤੀ ਦੇ ਵਿੱਚ, ਇਹ ਗੱਲ ਸਪਸ਼ਟ ਹੁੰਦੀ ਹੋਈ ਨਜ਼ਰ ਆ ਰਹੀ। ਜੇਕਰ ਇਸ ਗੱਲ ਨੂੰ ਡੀਕੋਡ ਕਰਕੇ ਦੇਖਣਾ ਹੋਵੇ ਤਾਂ ਗੱਲ ਸਪਸ਼ਟ ਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਰਾਜ ਸਭਾ ਭੇਜਣ ਦੀ ਗੱਲ ਕਹਿ ਰਹੀ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਰਾਜ ਸਭਾ ਭੇਜਣ ਦੀ ਗੱਲ ਕਹੀ ਜਾਂਦੀ ਸੀ, ਕਿਉਂਕਿ ਇਸ ਵਾਕ ਤੋਂ ਪਹਿਲਾਂ ਜਿਹੜੇ ਦੋ ਵਾਕ ਚਮਕੌਰ ਸਿੰਘ ਨੇ ਬੋਲੇ ਨੇ, ਉਹਨਾਂ ਦੇ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੇ ਜੀਤ ਮਹਿੰਦਰ ਸਿੰਘ ਨੂੰ ਕਿਹਾ ਕਿ ਅਸੀਂ ਤੁਹਾਨੂੰ ਸਮਰਥਨ ਦਿੰਨੇ ਆ, ਭਾਜਪਾ ਵਰਗੀ ਪਾਰਟੀ ਦੇ ਵਿੱਚ ਨਾ ਜਾਇਓ, ਤੁਸੀਂ ਕਿਤੇ ਹੋਰ ਜੋ ਮਰਜ਼ੀ ਕਰੀ ਜਾਇਓ, ਪਰ ਭਾਜਪਾ 'ਚ, BJP 'ਚ ਤੁਸੀਂ ਨਾ ਜਾਇਓ। ਉਹਨਾਂ ਦਾ ਸਿੱਧਾ ਇਸ਼ਾਰਾ ਸੀ ਕਿ ਜੋ ਘਟਨਾਕ੍ਰਮ ਵਾਪਰਿਆ ਸਿੱਧੂ ਮੁਸੇਵਾਲਾ ਦੇ ਨਾਲ, ਉਹਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਸ਼ਹਿ ਜਾਂ ਹੱਥ ਹੈ, ਇਹ ਉਹਨਾਂ ਦਾ ਜਿਹੜਾ ਮੰਨਣਾ ਹੈ। ਤੇ ਇਸੇ ਗੱਲ ਤੋਂ ਅਗਲੀ ਗੱਲ ਉਹਨਾਂ ਨੇ ਕਹੀ ਕਿ ਸਾਨੂੰ ਸਵੇਰ ਦੀਆਂ ਟੈਲੀਫੋਨ ਦੀਆਂ ਘੰਟੀਆਂ ਵੱਜ ਰਹੀਆਂ ਨੇ ਕਿ ਤੁਸੀਂ ਰਾਜ ਸਭਾ ਦੀ ਟਿਕਟ ਲੈ ਲਓ, ਤੁਹਾਨੂੰ ਰਾਜ ਸਭਾ ਦੇ ਵਿੱਚ ਭੇਜ ਸਕਦੇ ਹਾਂ। ਹੋਰ ਕੀ ਕੁਝ ਕਿਹਾ ਸਿੱਧੂ ਮੁਸੇਵਾਲਾ ਦੇ ਤਾਇਆ ਚਮਕੌਰ ਸਿੰਘ ਨੇ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਅਸੀਂ ਜਿੰਨੀ ਸਾਡੀ ਗਵਾਹ ਹੈ, ਅਸੀਂ ਤੁਹਾਨੂੰ ਜਿਤਾਉਣ ਵਾਸਤੇ ਕੋਈ ਕਸਰ ਨਹੀਂ ਛੱਡਦੇ ਕਦੇ ਵੀ। ਦੋਗਲੇਪਣ ਵਾਲਾ ਤਾਂ ਅੰਦਰ ਹਿਰਦੇ ਹੀ ਹੈ ਨਹੀਂ। ਪਰ ਇੱਕ ਗੱਲ ਜ਼ਰੂਰ ਇਹ ਹੈ, ਜੇ ਤੁਹਾਨੂੰ ਕੋਈ ਮੋਦੀ ਵਾਲੀ ਥਾਂ ਤੇ ਬਿਠਾਏ, ਕਦੇ BJP 'ਚ ਨਾ ਵੜੇ। ਬਸ ਇੱਕੋ ਹੀ ਗੱਲ ਹੈ, ਸਾਨੂੰ ਇਸ ਗੱਲ ਤੋਂ ਤਾਂ ਜਿਵੇਂ ਕਹਿੰਦੇ ਨਾ ਨਫ਼ਰਤ ਹੈ, ਜਿੰਨੀ ਕਹਦੇ ਉਹ ਨਹੀਂ। ਬਹੁਤ ਕੁਛ ਮੈਂ ਤੁਹਾਨੂੰ ਦੱਸਦਾ, ਅੱਜ ਰਾਜ ਸਭਾ ਦੀ ਸੀਟ ਦੇਣ ਵਾਸਤੇ ਤੜਕੇ ਦੇ ਆਪਣੇ ਕੋਲੇ ਫੋਨ ਖੜਕੀ ਜਾਂਦੇ ਨੇ। ਅੱਜ ਦੀ ਡੇਟ ਤੁਹਾਨੂੰ ਗੱਲ ਦੱਸਦਾ ਵੀ ਆਪਾਂ ਤਾਂ ਚੋਣਾਂ ਦੀਆਂ ਗੱਲਾਂ ਕਰਦੇ ਹਾਂ ਵੀ ਸੀਟ ਲੈ ਲਓ, ਸੀਟ ਲੈ ਲਓ। ਇਹ ਗੱਲ ਸਾਨੂੰ ਕਤਈ ਹੀ ਮਨਜ਼ੂਰ ਨਹੀਂ। ਸਾਨੂੰ ਰਾਈ ਰਾਈ ਗੱਲ ਦਾ ਪਤਾ ਹੈ ਬੱਚਾ ਕਿੱਥੋਂ ਹੋਇਆ, ਕੀ ਪਲਾਨ ਕੀ। ਜਿੰਨਾ ਚਿਰ ਜਿਉਂਦਾ ਸੀ ਓਨਾ ਚਿਰ ਸੌ ਮਤਭੇਦ ਹੁੰਦੇ ਨੇ, ਪਰ ਮਰਨ ਤੋਂ ਬਾਅਦ ਇਸ ਕਤਲ ਨੂੰ ਅੰਜਾਮ ਇਕੱਲੇ ਆਖਰ ਨੂੰ ਅਫਸਰ ਹੈ ਕੋਈ ਬੈਠਾ ਕਿਸੇ ਵੀ ਸੀਟ ਤੇ, ਅੰਦਰ ਤਾਂ ਉਹਦੇ ਵੀ ਦਿਲ ਹੈ ਨਾ।
ਜਦੋਂ ਇਹ ਕਾਂਡ ਹੋਇਆ, ਉਸ ਤੋਂ ਬਾਅਦ ਸਾਰਿਆਂ ਨੇ ਹੀ ਇਹਦੀ ਜਿਹੜੀ ਅਸਲ ਇਨਵੈਸਟੀਗੇਸ਼ਨ ਹੈ ਉਹ ਸਾਡੇ ਕੋਲੇ ਹੈਗੀ, ਪਰ ਕੋਈ ਗੱਲ ਨਹੀਂ ਸੁਣਦਾ ਇਸ ਮਸਲੇ ਤੇ, ਨਾ ਇੱਥੋਂ ਵਾਲੀ ਸਰਕਾਰ ਤੇ ਨਾ ਉੱਥੋਂ ਵਾਲੀ ਸਰਕਾਰ। ਇਹ ਕੋਈ ਜਨਰਲ ਮਰਡਰ ਨਹੀਂ, ਕੋਈ ਕੋਈ ਗੈਂਗਸਟਰਵਾਦ ਨਾ, ਤਾਂ ਲੱਲਾ ਨਹੀਂ, ਖੱਖਾ ਨਹੀਂ। ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਇੰਨਾ ਕਾਗਜ਼ ਗੈਂਗਸਟਰਵਾਦ ਦਾ ਉਹਦੇ ਸੰਬੰਧ ਦਾ ਕੱਢ ਕੇ ਦਿਖਾ ਦਿਓ, ਅਸੀਂ ਘਰੇ ਬਹਿ ਜਾਂਗੇ, ਕੇਸ ਹੀ ਵਾਪਸ ਲੈ ਲਾਂਗੇ। ਇਸ ਕਰਕੇ ਇਹ ਇਹ ਸਾਰੀ ਬਦਮਾਸ਼ੀ ਦਾ ਕੀਤਾ ਹੋਇਆ, ਪਲਾਨ ਕੀਤਾ ਹੋਇਆ ਕਤਲ ਹੈ। ਇਹਦੀ ਤਹਿ ਤੱਕ ਜਾਣਾ ਵੈਸੇ ਨੂੰ ਵੱਡੀ ਗੱਲ ਕਰਨ ਲੱਗਿਆ। ਇਹ ਅਸੀਂ ਰਾਹੁਲ ਗਾਂਧੀ ਵੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਫਰਜ਼ ਕੀਤਾ, ਪਰ ਆਖਰ ਨੂੰ ਸਿਸਟਮ ਉਹੀ ਰਹਿਣਾ। ਸਾਨੂੰ ਪਤਾ ਵੀ ਜਿੱਥੇ ਜਾ ਕੇ ਇਹਦੇ।
ਤਾਂ ਤੁਸੀਂ ਆਪਣੇ ਕੰਨੀ ਸੁਣਿਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਉਹਨਾਂ ਨੇ ਕਿਹਾ ਕਿ ਰਾਜ ਸਭਾ 'ਚ ਭੇਜਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਸੀ, ਉਹਨਾਂ ਨੂੰ ਆਫਰ ਜਿਹੜੇ ਆ ਉਹ ਦਿੱਤੇ ਜਾ ਰਹੇ ਸਨ, ਪੇਸ਼ਕਸ਼ ਕੀਤੀ ਜਾ ਰਹੀ ਸੀਗੀ ਕਿਸੇ ਵੱਲੋਂ। ਜੇਕਰ ਇਹਨੂੰ ਸਾਰਾ ਖੋਲ੍ਹ ਕੇ ਦੇਖੀਏ, ਪਹਿਲੇ ਜਿਹੜੇ ਦੋ ਵਾਕ ਬੋਲੇ ਗਏ ਆ ਤੇ ਇਸ ਵਾਕ ਨੂੰ ਜੇਕਰ ਆਪਾਂ ਜੋੜ ਕੇ ਇਹਦਾ ਅਰਥ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹੀ ਨਿਕਲਦਾ ਹੈ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਜਿਹੜਾ ਉਹ ਰਾਜ ਸਭਾ ਦੀ ਟਿਕਟ ਦੇ ਰਹੀ ਸੀ, ਪਰ ਉਹ ਨਹੀਂ ਗਏ। ਉਹਨਾਂ ਨੇ ਕਾਂਗਰਸ ਦੇ ਨਾਲ ਬਠਿੰਡਾ ਦੇ ਵਿੱਚ ਜਾਣਾ ਚੰਗਾ ਸਮਝਿਆ। ਰਾਜ ਸਭਾ ਦੀ ਸੀਟ ਲੈਣ ਦੀ ਥਾਂ ਤੇ ਉਹਨਾਂ ਨੇ ਜਿਹੜਾ ਉਹ ਜਿਹੜਾ ਜਾਂ ਤਾਂ ਆਜ਼ਾਦ ਚੋਣ ਲੜਨਾ ਬਿਹਤਰ ਸਮਝਦੇ ਸਨ ਜਾਂ ਫਿਰ ਉਹ ਜਿਹੜਾ ਕਾਂਗਰਸ ਦੇ ਨਾਲ ਜਾਣਾ ਬਿਹਤਰ ਸਮਝਦੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਤੁਹਾਨੂੰ ਸਮਰਥਨ ਦਿੰਨੇ ਆ, ਭਾਰਤੀ ਜਨਤਾ ਪਾਰਟੀ ਜੇਕਰ ਸਾਨੂੰ ਕਿਤੇ ਕੋਈ ਸੀਟ ਦਿੰਦੀ ਹੈ ਤਾਂ ਅਸੀਂ ਕਦੇ ਨਹੀਂ ਜਾਂਦੇ। ਤਾਂ ਅਗਲੀ ਗੱਲ ਉਹਨਾਂ ਨੇ ਕਹੀ ਕਿ ਜੇਕਰ ਤੁਹਾਨੂੰ BJP 'ਚ ਜਾਣ ਦਾ ਉਹ ਮਿਲਦਾ ਹੈ ਤਾਂ ਤੁਸੀਂ BJP 'ਚ ਨਾ ਜਾਇਓ, ਸਾਡੀ ਤਾਂ ਇਹੀ ਬੇਨਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਰਾਜ ਸਭਾ ਵਾਲੀ ਗੱਲ ਕੀਤੀ। ਪਰਿਵਾਰ ਨੂੰ ਰਾਜ ਸਭਾ ਦੀ ਟਿਕਟ ਦਿੱਤੀ ਜਾ ਰਹੀ ਹੈ, ਰਾਜ ਸਭਾ ਭੇਜਣ ਦੀ ਆਫਰ ਭਾਰਤੀ ਜਨਤਾ ਪਾਰਟੀ ਦੇ ਰਹੀ ਹੈ, ਤਾਂ ਆਖਿਰਕਾਰ ਕਿਉਂ ਦੇ ਰਹੀ ਹੈ, ਇਹ ਇੱਕ ਵੱਡਾ ਸਵਾਲ ਹੈ। ਪਰਿਵਾਰ ਨੇ ਤਾਂ ਸਪਸ਼ਟ ਕਰਤਾ ਕਿ ਉਹਨਾਂ ਨੇ ਜਿਹੜੀ ਹੈ ਇਹ ਟਿਕਟ ਹੈ ਜਿਹੜੀ ਜਾਂ ਇਹ ਆਫਰ ਹੈ ਰਾਜ ਸਭਾ ਵਾਲੀ ਉਹ ਠੁਕਰਾ ਦਿੱਤੀ ਹੈ। ਪਰ ਹੁਣ ਜਿਹੜੀ ਵੀ ਪਾਰਟੀ ਖਾਸ ਕਰਕੇ ਜੋ ਇਸ਼ਾਰਾ ਭਾਜਪਾ ਵੱਲ ਜਾਂਦਾ ਤਾਂ ਭਾਜਪਾ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਉਹ ਕਿਉਂ ਟਿਕਟ ਦੇ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਭਾਜਪਾ ਦੇ ਇਸ ਆਫਰ ਨੂੰ ਬਲਕੌਰ ਸਿੰਘ ਵੱਲੋਂ ਮੰਨ ਲੈਣਾ ਚਾਹੀਦਾ ਸੀ ਜਾਂ ਫਿਰ ਉਹਨਾਂ ਨੇ ਮੰਨ ਨਾ ਮੰਨ ਕੇ ਜਿਹੜਾ ਚੰਗਾ ਫੈਸਲਾ ਕੀਤਾ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।